ਮੈਂ ਇਤਿਹਾਸ ਦਾ ਇੱਕ ਨਿੱਕਾ ਜਿਹਾ ਦ੍ਰਿਸ਼ਟਾਂਤ ਹੋਰ ਤੁਹਾਡੇ ਸਾਹਮਣੇ ਰੱਖਾਂ। ਜਦੋਂ ਗੁਰੂ ਪਿਆਰਿਓ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸ਼ਿਵਰਾਤਰੀ ਦਾ ਮੇਲਾ ਵੀ ਬੜਾ ਇਕੱਠ ਹੋ ਰਿਹਾ ਬਟਾਲੇ ਦੀ ਧਰਤੀ ਤੇ, ਉੱਥੇ ਪੁੱਜਦੇ ਨੇ ਤੇ ਉੱਥੇ ਵੱਡੇ ਵੱਡੇ ਸਿੱਧ ਜੋਗੀ ਮਹਾਤਮਾ ਪੁੱਜੇ ਹੋਏ। ਪਰ ਜਦੋਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉੱਥੇ ਪਹੁੰਚੇ ਤੇ ਸਾਰੀ ਲੋਕਾਈ ਸਿੱਧਾਂ ਨੂੰ ਜੋਗੀਆਂ ਨੂੰ ਛੱਡ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਕੋਲ ਜਾ ਕੇ ਜੁੜ ਕੇ ਬਹਿ ਗਈ। ਸਿੱਧਾਂ ਨੇ ਖਾਰ ਖਾਧੀ, ਬੜੀਆਂ ਕਰਾਮਾਤਾਂ ਦਿਖਾਈਆਂ, ਬੜੇ ਹੀਲੇ ਵਰਤੇ, ਬੜੇ ਢੰਗ ਤਰੀਕੇ ਵਰਤੇ, ਪਰ ਲੋਕਾਂ ਦਾ ਲੋਕਾਈ ਦਾ ਭਰੋਸਾ ਗੁਰੂ ਨਾਨਕ ਪਾਤਸ਼ਾਹ ਦੇ ਉੱਤੇ ਬਣਿਆ ਰਿਹਾ। ਆਖਰ ਭਾਈ ਗੁਰਦਾਸ ਜੀ ਨੇ ਇੱਕ ਬਚਨ ਲਿਖਿਆ ਵੀ ਸਿੱਧਾਂ ਨੇ ਫਿਰ ਆ ਕੇ ਗੁਰੂ ਨਾਨਕ ਦੇਵ ਜੀ ਨੇ ਇੱਕ ਸਵਾਲ ਕੀਤਾ। ਕਹਿੰਦੇ ਬਾਬਾ ਨਾਨਕ, ਸਾਡੀਆਂ ਉਮਰਾਂ ਬੜੀਆਂ ਲੰਮੀਆਂ ਨੇ, ਸਾਡਾ ਤਪ ਬੜਾ, ਸਾਡੀ ਸਾਧਨਾ ਬੜੀ, ਸਾਡੇ ਕੋਲ ਸ਼ਕਤੀਆਂ ਬੜੀਆਂ ਨੇ, ਪਰ ਕਾਰਨ ਕੀ ਵੀ ਲੋਕ ਸਾਨੂੰ ਨਹੀਂ ਪੂਜਦੇ, ਤੇਰੇ ਪਿੱਛੇ ਤੁਰੇ ਫਿਰਦੇ ਨੇ। ਤੈਂ ਘਰ ਨਹੀਂ ਛੱਡਿਆ, ਤੈਂ ਪਰਿਵਾਰ ਨਹੀਂ ਛੱਡਿਆ, ਤੈਂ ਸੰਸਾਰ ਨਹੀਂ ਛੱਡਿਆ, ਕੀ ਕਾਰਨ? ਤੈਂ ਸੰਸਾਰ ਨੂੰ ਕਿਹੜੀ ਕਰਾਮਾਤ ਦਿਖਾਈ ਹੈ? ਉਹਨਾਂ ਨੇ ਸਵਾਲ ਇਹ ਕੀਤਾ ਸੀ ਜੀ। ਸਿੱਧ ਪੁੱਛਣ ਸੁਣ ਨਾਨਕਾ, ਤੋਹੇ ਜੱਗ ਨੂੰ ਕਿਆ ਕਰਾਮਾਤ ਦਿਖਾਈ? ਵੀ ਤਾਂ ਕਿਹੜੀ ਕਰਾਮਾਤ ਦਿਖਾਈ ਹੈ, ਤੇਰੇ ਕੋਲ ਕਿਹੜੀ ਤਾਕਤ ਆ ਵੀ ਲੋਕ ਸਾਡੀਆਂ ਹੁਣ ਕਰਾਮਾਤਾਂ ਵੱਲ ਨਹੀਂ ਵੇਖਦੇ, ਤੇਰੇ ਪਿੱਛੇ ਤੁਰੇ ਫਿਰਦੇ ਨੇ। ਸਿੱਧ ਪੁੱਛਣ ਸੁਣ ਨਾਨਕਾ, ਤੋਹੇ ਜੱਗ ਨੂੰ ਕਿਆ ਕਰਾਮਾਤ ਦਿਖਾਈ, ਕੁਝ ਵਿਖਾਲੇ ਅਸਾਂ ਨੂੰ ਤੋਹੇ ਕਿਉਂ ਢਿੱਲ ਅਵੇਹੀ ਲਾਈ। ਤੇ ਕਹਿੰਦੇ ਬਾਬਾ ਸਾਨੂੰ ਵੀ ਕੋਈ ਕਰਾਮਾਤ ਦਿਖਾ ਆਪਣੀ, ਕੋਈ ਕਲਾ ਦਿਖਾ, ਅਸੀਂ ਤੇ ਬੜਾ ਕੁਝ ਦਿਖਾਤਾ, ਤੇਰੇ ਤੇ ਕੋਈ ਅਸਰ ਨਹੀਂ ਹੋਇਆ। ਜਿਹੜਾ ਕਲਾ ਤੈਂ ਸੰਸਾਰ ਨੂੰ ਦਿਖਾਈ ਆ, ਕੋਈ ਸਾਨੂੰ ਵੀ ਦਿਖਾ ਉਹਦੀ ਝਲਕੀ। ਤੇ ਗੁਰੂ ਬਾਬਾ ਜੀ ਨੇ ਪਤਾ ਉੱਥੇ ਕੀ ਕਿਹਾ? ਬਾਬਾ ਆਖੇ ਨਾਥ ਜੀ, ਅਸਾਂ ਤੇ ਵੇਖਣ ਜੋਗੀ ਵਸਤ ਨਾ ਕਾਈ। ਆ ਵੇਖੋ ਜੀ ਧੰਨ ਗੁਰੂ ਨਾਨਕ ਪਿਤਾ ਮਹਾਰਾਜ ਜੀ ਦੀ ਨਿਰਮਾਣਤਾ। ਗੁਰੂ ਮਹਾਰਾਜ ਕਹਿੰਦੇ ਨਾਥ ਜੀ, ਐ ਸਿੱਧੋ, ਐ ਜੋਗੀਓ, ਸਾਡੇ ਵਿੱਚ ਤੇ ਵੇਖਣ ਵਾਲੀ ਗੱਲ ਹੀ ਕੋਈ ਨਹੀਂ ਹੈਗੀ, ਮੇਰੇ ਕੋਲ ਕੁਝ ਨਹੀਂ ਹੈਗਾ, ਕੋਈ ਹੰਕਾਰ ਨਹੀਂ, ਕੋਈ ਦਾਅਵਾ ਨਹੀਂ। ਬਾਬਾ ਆਖੇ ਨਾਥ ਜੀ, ਅਸਾਂ ਤੇ ਵੇਖਣ ਜੋਗੀ ਵਸਤ ਨਾ ਕਾਈ। ਤੇ ਸਿੱਧ ਕਹਿੰਦੇ ਜੀ ਇਹ ਕਿਵੇਂ ਹੋ ਸਕਦਾ ਵੀ ਤੁਹਾਡੇ ਕੋਲ ਕੁਝ ਹੋਵੇ ਨਾ, ਤੁਹਾਡੇ ਕੋਲ ਕੋਈ ਕਲਾ ਨਾ ਹੋਵੇ, ਐਵੇਂ ਥੋੜੀ ਦੁਨੀਆ ਪਿੱਛੇ ਲੱਗਦੀ ਏ। ਕੋਈ ਤੇ ਤੁਹਾਡੇ ਕੋਲ ਆਸਰਾ ਹੋਵੇਗਾ, ਕੋਈ ਤੇ ਕਲਾ, ਕੋਈ ਤੇ ਸਮਰੱਥਾ ਹੋਵੇਗੀ ਨਾ। ਕਿਹਦੇ ਆਸਰੇ ਤੁਸੀਂ ਸੁਮੇਰ ਪਰਬਤ ਤੇ ਚੜ੍ਹ ਗਏ? ਕਿਹਦੇ ਆਸਰੇ ਦੇ ਤੁਸੀਂ ਚਾਰੇ ਕੁੰਟ ਤੁਸੀਂ ਤੁਹਾਡੇ ਚਰਨਾਂ ਦੇ ਉੱਤੇ ਨਿਭ ਗਏ? ਉਹ ਕਿਹੜਾ ਆਸਰਾ ਤੁਹਾਡੇ ਕੋਲ ਜਿਹਦੇ ਕਰਕੇ ਲੋਕ ਸਾਡੀ ਪੁੱਛ ਪ੍ਰਤੀਤ ਨਹੀਂ ਕਰਦੇ, ਤੁਹਾਡੇ ਚਰਨਾਂ ਤੇ ਡੰਡੌਤਾਂ ਕਰਦੇ ਨੇ? ਤੇ ਫਿਰ ਗੁਰੂ ਸਾਹਿਬ ਨੇ ਜਵਾਬ ਦਿੱਤਾ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਬਾਬਾ ਆਖੇ ਨਾਥ ਜੀ, ਅਸਾਂ ਤੇ ਵੇਖਣ ਜੋਗੀ ਵਸਤ ਨਾ ਕਾਈ, ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ।
ਰਾਈ, ਰਾਈ ਦਾ ਦਾਣਾ, ਭਾਵ ਥੋੜ੍ਹੀ ਜਿਹੀ ਵੀ। ਮਹਾਰਾਜ ਜੀ ਕਹਿੰਦੇ ਜੇ ਸੱਚ ਜਾਣੋ, ਮੈਨੂੰ ਗੁਰੂ ਦੀ ਸੰਗਤ ਤੇ ਗੁਰੂ ਕੀ ਬਾਣੀ ਤੋਂ ਬਿਨਾਂ ਕਿਸੇ ਦੂਸਰੇ ਦਾ ਰੱਤੀ ਭਰ ਵੀ ਆਸਰਾ ਨਹੀਂ ਹੈਗਾ। ਜੇ ਮੇਰੀ ਚੜ੍ਹਾਈ ਹੈ, ਜੇ ਨਾਨਕ ਦੀ ਕੋਈ ਜਾਣ ਪਛਾਣ ਹੈ, ਕੋਈ ਜਾਣਦਾ ਹੈ ਮੈਨੂੰ, ਤੇ ਸਾਰੀ ਕਲਾ ਸਾਰੀ ਕਰਾਮਾਤ ਗੁਰੂ ਕੀ ਸੰਗਤ ਤੇ ਗੁਰੂ ਕੀ ਬਾਣੀ ਦੀ ਹੈ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜੀਵਨ ਦਾ ਆਧਾਰ ਹੈ ਗੁਰੂ ਕੀ ਸੰਗਤ ਤੇ ਗੁਰੂ ਕੀ ਬਾਣੀ। ਤੇ ਬਾਣੀ ਪੜ੍ਹ ਕੇ ਵੇਖ ਲਓ, ਗੁਰੂ ਰਾਮਦਾਸ ਜੀ ਕਹਿੰਦੇ ਸਿੱਖ ਦੇ ਜੀਵਨ ਦਾ ਆਧਾਰ ਤੇ ਆਸਰਾ ਵੀ ਗੁਰੂ ਕੀ ਸੰਗਤ ਤੇ ਗੁਰੂ ਕੀ ਬਾਣੀ ਆ, ਹੋਰ ਕੋਈ ਆਸਰਾ ਨਹੀਂ ਹੈਗਾ ਸਾਡਾ। ਆਹ ਵੱਖਰੀ ਗੱਲ ਆ ਜੀ, ਚਲੋ ਮੈਂ ਵਿਸ਼ੇ ਤੋਂ ਬਾਹਰ ਨਾ ਹੋਵਾਂ, ਵੀ ਅੱਜ ਕਹਿਣ ਵਾਲੇ ਸਿੱਖ ਨੇ ਵੀ ਆਪਣੇ ਪਤਾ ਨਹੀਂ ਕਿਹੜੇ ਕਿਹੜੇ ਆਸਰੇ ਬਣਾ ਲਏ ਨੇ। ਕੋਈ ਕਬਰਾਂ ਨੂੰ ਆਸਰਾ ਬਣਾਈ ਬੈਠਾ, ਕੋਈ ਸਮਾਧਾਂ ਨੂੰ ਆਪਣਾ ਟੇਕ ਬਣਾ ਕੇ ਬੈਠਾ, ਕੋਈ ਕਿਸੇ ਦੇਹਧਾਰੀ ਨੂੰ ਪੂਜ ਰਿਹਾ ਹੈ, ਕੋਈ ਕਿਸੇ ਜੋਤਸ਼ੀ ਦੇ ਪਿੱਛੇ ਲੱਗਿਆ ਹੋਇਆ ਹੈ, ਕੋਈ ਕਿਸੇ ਪੰਡਤ ਨੂੰ ਆਪਣਾ ਹੱਥ ਦਿਖਾ ਕੇ ਆਸਰਾ ਦੇ ਰਿਹਾ ਹੈ। ਪਰ ਸਿੱਖ ਤੇ ਉਹ ਹੈ ਜਿਹਦਾ ਆਸਰਾ ਕੇਵਲ ਤੇ ਕੇਵਲ ਗੁਰੂ ਕੀ ਬਾਣੀ ਤੇ ਗੁਰੂ ਕੀ ਸੰਗਤ ਹੈ। ਭਾਵ ਸਾਧ ਸੰਗਤ ਵਿੱਚ ਜੁੜਨਾ ਤੇ ਇੱਥੇ ਬਾਣੀ ਦਾ ਅਭਿਆਸ ਕਰਨਾ, ਇਹੀ ਚੀਜ਼ ਹੈ ਜਿਹੜੀ ਸਿੱਖ ਦੇ ਜੀਵਨ ਦਾ ਆਧਾਰ ਬਣਦੀ ਹੈ। ਲਓ ਗੁਰੂ ਰਾਮਦਾਸ ਜੀ ਦਾ ਇੱਕ ਬਚਨ ਸੁਣਿਓ, ਕਿਉਂਕਿ ਸਮੇਂ ਦੀ ਇਹ ਮੰਗ ਹੈ ਵੀ ਅਸੀਂ ਸਮਝੀਏ ਗੱਲ ਨੂੰ ਵੀ ਸਿੱਖ ਨੂੰ ਆਸਰਾ ਕਿਹੜੀ ਚੀਜ਼ ਦਾ, ਸਿੱਖ ਪੂਜਦਾ ਕਿਹਨੂੰ ਹੈ, ਸਿੱਖ ਪੁਜਾਰੀ ਕਿਹਦਾ ਏ, ਸਿੱਖ ਨੇ ਕਿਹੜੇ ਰਾਹ ਦੇ ਉੱਤੇ ਤੁਰਨਾ ਏ, ਗੁਰੂ ਨੇ ਸਾਨੂੰ ਆਸਰਾ ਕਿਹੜਾ ਦਿੱਤਾ ਏ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਬੜਾ ਪਵਿੱਤਰ ਬਚਨ ਹੈ ਸਾਧ ਸੰਗਤ ਜੀ, ਜਿੱਥੇ ਮਹਾਰਾਜ ਕਹਿੰਦੇ ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ। ਹੇ ਮੇਰੀ ਮਾਂ, ਮੇਰਾ ਆਪਣੇ ਸਤਿਗੁਰੂ ਨਾਲ ਬੜਾ ਪਿਆਰ ਹੈ, ਮੈਂ ਆਪਣੇ ਗੁਰੂ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਤੇ ਅਗਲੀ ਤੁਕ ਵਿੱਚ ਫਿਰ ਕਲੀਅਰ ਕਰਤਾ ਵੀ ਕਿਹੜੇ ਗੁਰੂ ਦੀ ਗੱਲ ਹੋ ਰਹੀ ਹੈ। ਕਹਿੰਦੇ ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ, ਮੈਂ ਗੁਰਬਾਣੀ ਆਧਾਰ ਹੈ ਗੁਰਬਾਣੀ ਲਾਗ ਰਹਾਉ। ਗੁਰੂ ਦੀ ਬਾਣੀ ਮੇਰੇ ਜੀਵਨ ਦਾ ਆਧਾਰ ਹੈ ਤੇ ਮੈਂ ਇਸ ਲਈ ਗੁਰਬਾਣੀ ਦੇ ਨਾਲ ਜੁੜਿਆ ਰਹਿੰਦਾ।